ਹਾਂਜੀ ਬਾਈ, ਸਾਰੇ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਪੇਜ ਤੇ। ਅੱਜ ਦੀ ਵੀਡੀਓ ਆਪਾਂ ਆਪਦੇ ਘਰੋਂ ਹੀ ਲੈ ਕੇ ਆਏ ਆ। ਪਹਿਲਾ ਸੂਆ, ਚਾਰ ਦੰਦ ਵੱਛੀ ਸੂਈ ਆ, ਫੁੱਲ ਵੱਡੀ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਵਹਿੜੀ ਲੈ ਕੇ ਆਏ ਆ। ਫਿਕਸ ਹਵਾਨੇ ਦੀ, ਚੌਕ ਦੇ ਦੰਦ ਬਾਈ ਚੱਕਦੀ ਆ ਤੇ ਬਿਲਕੁਲ ਵਾਜਬ ਰੇਟ ਰੱਖਣਾ ਅੱਜ ਆਪਾਂ, ਬਸ ਜਿਵੇਂ ਕਹਿੰਦੇ ਨਾ ਦੀਵਾਲੀ ਆਫਰ ਹੀ ਆ। ਤੇ ਜੇ ਕਿਸੇ ਭਰਾ ਨੂੰ ਪਸੰਦ ਆਉਂਦੀ ਹੋਈ ਤਾਂ ਆ ਕੇ ਤੁਸੀਂ, ਜੇਰ ਜੱਪੇ ਦੀ ਓਕੇ ਆ, ਚਾਰੂ ਬਹੁਤ ਜ਼ਿਆਦਾ ਆ, ਫਾਰਮ ਦੀ ਵੱਛੀ ਆ ਫੁੱਲ ਵੱਡੀ ਤੇ ਚਾਰੇ ਥਣਾਂ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਤਿਆਰੀ ਕਰੀ ਆ ਵੈੜ ਨੇ। ਤੇ ਪਿੰਡ ਭਦੌੜ ਆ ਜੀ, ਜ਼ਿਲ੍ਹਾ ਬਰਨਾਲਾ ਗਾ। ਬਿਲਕੁਲ ਵਾਜਬ ਰੇਟ 85,000 ਦੇ ਵਿੱਚ ਇਹ ਵੈੜੀ ਤੁਹਾਨੂੰ ਆਪਾਂ ਦੇ ਦੇਣੀ ਆ। ਚਾਰੇ ਥਣਾਂ ਦੀ ਫੁੱਲ ਗਾਰੰਟੀ ਆ। ਕੋਈ ਵੀ ਭਰਾ ਨਵਾਂ ਫਾਰਮ ਕਈ ਵਾਰੀ ਕਰਨ ਜਾ ਰਿਹਾ, ਉਹਦੇ ਵਾਸਤੇ ਬਹੁਤ ਹੀ ਸੁਨਹਿਰੀ ਮੌਕਾ ਗਾ। ਇੰਨੇ ਤੁਸੀਂ ਐਂ ਮੰਨ ਲਓ ਵੀ ਮਾਰਕੀਟ ਦਾ ਰੇਟ ਲੱਖ ਰੁਪਏ ਤੋਂ ਘੱਟ ਇਹੋ ਜਿਹੀ ਵੈੜ ਕੋਈ ਦਿੰਦਾ ਨਹੀਂਗਾ। 85,000 ਦੇ ਵਿੱਚ ਬਾਈ ਤੁਹਾਨੂੰ ਵੈੜ ਮਿਲ ਜਾਣੀ ਆ। ਚਾਰੇ ਥਣ ਬਹੁਤ ਹੀ ਸੋਹਣੇ ਪੀੜ੍ਹੀ ਦੇ ਪਾਵੇ ਵਾਂਗੂ। ਇਧਰੋਂ ਵੀ ਤੁਸੀਂ ਨਿਗਾਹ ਮਾਰ ਲਓ। ਤੇ ਚਵਾਈ ਹੱਥ ਵਾਲੀ ਆ, ਕੋਈ ਬਾਈ ਹੱਥ ਨਾਲ ਵੀ ਚੋ ਸਕਦਾ, ਕੋਈ ਇਹ ਨਹੀਂ ਚੱਕਰ ਵੀ ਮਸ਼ੀਨ ਵਾਲੀ ਆ ਜਾਂ ਕਿੱਦਾਂ, ਮਸ਼ੀਨ ਵੀ ਲੱਗ ਜੂ, ਹੱਥ ਵਾਲੀ। ਬਾਕੀ ਲੈਗ ਸਕੋਰ ਦੇਖ ਲਓ, ਲੱਤ ਲੁੱਤ ਬਿਲਕੁਲ ਸਿੱਧੀ, ਹਵਾਨਾ ਬਹੁਤ ਸੋਹਣਾ ਗਾ, ਬਹੁਤ ਹੀ ਸੋਹਣੀ ਕਰਮ ਵਾਲੀ ਤਿਆਰੀ ਕਰਕੇ ਸੂਈ ਆ। ਤੇ ਪਿੰਡ ਭਦੌੜ ਆ ਜੀ, ਜ਼ਿਲ੍ਹਾ ਬਰਨਾਲਾ। ਜੇ ਕਿਸੇ ਭਰਾ ਨੂੰ ਚਾਹੀਦੀ ਹੋਈ, 9592274571 ਤੇ ਕੰਟੈਕਟ ਕਰਕੇ ਵੈੜ ਆਪਣੇ ਤੋਂ ਖਰੀਦ ਸਕਦੇ ਹੋ। ਫਾਰਮ ਦੀ ਵਹਿੜ ਆ ਬਾਈ, ਆਪ ਕਿਹੜੇ ਸੀਮਨ ਦੀ ਆ ਸਾਰੀ ਡਿਟੇਲ ਵੀ ਤੁਹਾਨੂੰ ਮਿਲ ਜੂ। ਤੇ ਅਮੂਲ ਦਾ 40426 ਇਹਦੇ ਲੱਗਿਆ ਹੋਇਆ ਸੀ, ਇਹਦਾ ਇਹ ਵੱਛਾ ਆਇਆ ਗਾ। ਤੇ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਨਵੇਂ ਜਾਨਵਰ ਦੇ ਨਾਲ, ਤੇ ਤਦ ਤੱਕ ਬਾਈ ਸਾਰੇ ਭਰਾਵਾਂ ਦਾ ਧੰਨਵਾਦ ਜੀ। ਜੇਰ ਜੂਰ ਦੀ ਓਕੇ ਆ, ਕੋਈ ਵੀ ਭਾਈ ਬੇਫਿਕਰ ਹੋ ਕੇ ਲਿਜਾ ਸਕਦੇ ਹੋ। ਸਾਰੇ ਭਰਾਵਾਂ ਦਾ ਧੰਨਵਾਦ ਜੀ।